ਸ਼ਾਮ।
ਆਹ 22 ਦਿਨਾਂ ਦੀ ਹੋ ਗਈ ਬਾਈ ਕਣਕ, ਆਹ 18 ਦਿਨਾਂ ਦੀ ਹੋ ਗਈ। ਮਹੀਨੇ ਨੂੰ ਲਾਵਾਂਗੇ, ਮਹੀਨਾ ਹੋ ਗਿਆ ਜਾਂ ਪੂਰਾ, ਉਦਣ ਲਾਵਾਂਗੇ ਪਾਣੀ ਕਣਕ ਨੂੰ। ਜਾਨਵਰ ਆਉਂਦੇ ਨੇ, ਆਹ ਥੈਲੇ ਉਹਨਾਂ ਕਰਕੇ ਹੀ ਲਾਏ ਹੋਏ ਨੇ ਵੀਰੇ, ਆਹ ਪਾਏ ਹੋਏ ਨੇ ਜਿਹੜੇ ਜੰਗਲੀ ਜਾਨਵਰ। ਹੁੱਡ ਮਾਰ ਜਾਂਦੇ ਨੇ ਉਹ ਵੱਟ 'ਚ, ਹੁੱਡ, ਸਾਰੀ ਵੱਟ ਪੱਟ ਜਾਂਦੇ ਨੇ। ਆਪਾਂ ਬਾਈ ਇਹ ਰੇਹ ਨਹੀਂ ਲਾਉਂਦੇ ਐਤਕੀਂ ਥੱਲੇ, ਉੱਪਰ ਲਾਵਾਂਗੇ। ਅੱਗੇ ਮੂਹਰੇ ਪਾਉਣੇ ਆ, ਐਤਕੀਂ ਉੱਪਰ ਪਾ ਕੇ ਦੇਖਾਂਗੇ ਰਿਜ਼ਲਟ ਵੀ ਰੇਹ ਘੱਟ ਪੈਂਦਾ।
ਮਸ਼ੀਨ ਵਾਲੀ ਆ ਵੀਰੇ ਇਹ ਬਿਜਾਈ ਹੋਈ। ਆਹ ਹੈਗੀ ਆ ਆਪਣੀ, ਆਹ ਵੀ ਮਸ਼ੀਨ ਵਾਲੀ ਆ। ਇਹ ਹੋਈ ਅੱਜ 17 ਦਿਨਾਂ ਦੀ। ਆਹ ਇਹਨੂੰ 22ਵਾਂ ਦਿਨ ਲੱਗ ਗਿਆ, ਅੱਜ 22 ਦਿਨਾਂ ਦੀ ਹੋ ਗਈ ਆਹ। ਜਿੱਦਣ ਮਹੀਨਾ ਪੂਰਾ ਹੋ ਗਿਆ, ਉਦਣ ਹੀ ਲਾ ਦੇਣਾ ਆਪਾਂ ਨੇ ਇਹਨੂੰ ਪਾਣੀ। ਪਹਿਲਾਂ ਨਹੀਂ ਲਾਉਣਾ ਹੈਗਾ। ਨਾਲੇ ਕਬਾੜ ਨਹੀਂ ਵੀਰੇ ਇੰਨਾ ਜੰਮਿਆ ਹੈਗਾ। ਕਬਾੜ ਘੱਟ ਜੰਮਿਆ ਨਾਲੇ। ਮਹੀਨੇ ਤੋਂ ਲਾਉਣਾ ਪਾਣੀ, ਜਿੱਦਣ ਮਹੀਨੇ ਦੀ ਹੋ ਗਈ ਆ, ਅੱਜ 22 ਦਿਨਾਂ ਦੀ ਹੋ ਗਈ ਇਹ ਕਣਕ। ਨਾ ਐਤਕੀਂ ਮੂਹਰੇ ਯੂਰੀਆ ਲਾਈਏ, ਉੱਪਰ ਲਾਵਾਂਗੇ ਯੂਰੀਆ। ਰੇਹ ਘੱਟ ਪਊਗਾ ਕਹਿੰਦੇ ਉੱਪਰ ਲਾਏ ਤੋਂ। ਦੇਖਾਂਗੇ ਐਤਕੀਂ ਰਿਜ਼ਲਟ ਕੱਢ ਕੇ ਇਹਦਾ ਵੀ, ਉੱਪਰ ਵਾਲੇ ਰੇਹ ਦਾ। ਇਹ 22 ਦਿਨਾਂ ਦੀ ਹੋ ਗਈ ਵੀਰੇ, ਆਹ ਹੋ ਗਈ 17 ਦਿਨਾਂ ਦੀ। ਮਸ਼ੀਨ ਨਾਲ ਬਿਜਾਈ ਕਰੀ ਤੀ ਸਿੱਧੀ ਮਸ਼ੀਨ ਨਾਲ, ਜ਼ੀਰੋ ਡਰਿੱਲ ਨਾਲ। ਵਾਹ ਕੇ ਬੀਜੀ ਆ ਵੀਰੇ। ਹਾਂ, ਇਹਨੂੰ ਲਾਵਾਂਗੇ ਜਿੱਦਣ ਮਹੀਨਾ ਪੂਰਾ ਹੋ ਗਿਆ, ਉਦਣ ਪਾਣੀ ਲਾਵਾਂਗੇ। ਜਿੰਨੀ ਮਰਜ਼ੀ ਹਵਾ ਚੱਲੀ ਜਾਵੇ, ਜਿੰਨੀ ਮਰਜ਼ੀ ਸੁੱਕ ਜੇ, ਕਣਕ ਨਹੀਂ ਦਬਦੀ ਵੀਰੇ ਸਾਰਾ ਸਿਆਲ। ਜਿਹੜੀ ਪੀਲੀ ਜਿਹੀ ਪੈ ਜਾਂਦੀ ਆ, ਕਣਕ ਦਬ ਜਾਂਦੀ, ਆਪਾਂ ਫਿਰ ਰੇਹ ਰੂਹ ਪਾਈ ਜਾਂਦੇ ਆ, ਸਪਰੇਆਂ ਕਰੀ ਜਾਂਦੇ ਆ, ਪਰ ਉਹਦੀ ਲੋੜ ਨਹੀਂ ਹੈਗੀ ਆਪਾਂ ਨੂੰ। ਨਾਲ ਦੀ ਨਾਲ ਪਾਣੀ ਖਾ ਜੂਗੀ, ਜਿੰਨਾ ਆਪਾਂ ਚਾੜ੍ਹ ਕੇ ਪਾਣੀ ਲਾਵਾਂਗੇ। ਨਾਲੇ ਖੰਡੀ ਬਾਥੂ ਘੱਟ ਜੰਮਦਾ, ਗੁੱਲੀ ਡੰਡਾ ਘੱਟ ਜੰਮਦਾ। ਆਹ ਤੁਹਾਨੂੰ ਕੱਲ੍ਹ ਨੂੰ ਵੀ ਦਿਖਾਵਾਂਗੇ, ਦਿਨ ਚ ਦਿਖਾਵਾਂਗੇ, ਵੈਸੇ ਅੱਜ ਸ਼ਾਮ ਹੋ ਗਿਆ। ਇੱਧਰ ਗੇੜਾ ਮਾਰਨ ਆਇਆ ਸੀ ਖੇਤ, ਉਹੀ ਖੇਤ ਆ ਵੀਰੇ ਜਿਹ 'ਚ ਆਪਾਂ ਨੇ ਬੀਜੀ ਤੀ ਜ਼ਿਆਦਾ ਜੀ। ਇੱਧਰ ਪਰਾਲੀ ਪਈ ਤੀ, ਆਹ ਖੇਤ 'ਚ ਪਰਾਲੀ ਤੀ ਜ਼ਿਆਦਾ, ਆਹ ਖੇਤ 'ਚ ਪਰਾਲੀ ਪਈ ਤੀ, ਉਹ 'ਚ ਜੀਰੀ ਖੜ੍ਹੀ ਤੀ। ਇਹ 22 ਦਿਨਾਂ ਦੀ ਹੋ ਗਈ ਅੱਜ। ਆਪਾਂ ਐਤਕੀਂ ਮੂਹਰੇ ਪਾਇਆ ਸੁਪਰ, ਨਾਲ ਰਲਾ ਕੇ ਸਲਫਰ ਛੱਡਤਾ ਹੁਣੇ। ਅੱਜ 22 ਦਿਨਾਂ ਦੀ ਆ, ਹਫ਼ਤੇ ਤੱਕ ਪਾਣੀ ਲਾ ਦਾਂਗੇ, ਮਹੀਨਾ ਹੋ ਜਾਊਗਾ। ਤੇਰੀ ਸਾਰਾ, ਤੁਹਾਡੀ ਸਾਰਾ ਫੇਰ ਵੀ ਦਿਖਾਵਾਂਗੇ ਤੁਹਾਨੂੰ। ਸਾਰਾ ਸਿਆਲ ਹੋ ਗਿਆ, ਪਰ ਤੁਹਾਡੀ ਕਣਕ ਨਹੀਂ ਦਬੂਗੀ ਜਿੰਨਾ ਪਾਣੀ ਚਾੜ੍ਹ ਕੇ ਲਾਉਂਗੇ। ਇਹ ਦਵਾਈਆਂ ਵਾਲਿਆਂ ਦੇ ਮਗਰ ਨਾ ਲੱਗੇ ਵੀਰੇ ਜ਼ਿਆਦੇ। 22ਵੇਂ ਦਿਨ ਪਾਣੀ ਨਾ ਲਾਵੇ, ਪਰ ਜਿਹੜਾ ਉੱਪਰ ਦਾ ਉਹ ਆਪਾਂ ਸਪਰੇਅ ਕਰਾਉਂਦੇ ਆ 72 ਘੰਟੇ ਵਾਲੀ, ਉਹ ਮੈਨੂੰ ਤਾਂ ਹਿਸਾਬ ਕਿਤਾਬ 'ਚ ਸੈੱਟ ਨਹੀਂ ਲੱਗੀ ਪਿਛਲੇ ਸਾਲ। ਆਪ ਦੂਏ ਲੋਟ ਆਪੇ ਕਰਦੇ ਆ ਵੀਰੇ ਸਪਰੇਅ, ਢੋਲੀਆਂ ਨਾਲ ਕਰਾਂਗੇ ਆਪ ਘਰੇ। ਪਿਛਲੇ ਵਾਰੀ ਵੀ ਨਹੀਂ ਆਪਣੇ ਗੁੱਲੀ ਡੰਡਾ ਜੰਮਿਆ, ਖੰਡੀ ਬਾਥੂ ਨਹੀਂ ਜੰਮੀ। ਐਤਕੀਂ ਉਹੀ ਸਪਰੇਅ ਫੇਰ ਕਰਾਂਗੇ। ਤੁਹਾਡੇ ਸਾਹਮਣੇ ਆ, ਦਿਖਾਵਾਂਗੇ ਕੱਲ੍ਹ ਨੂੰ ਦਿਨ 'ਚ ਕਬਾੜ ਕਿੰਨਾ ਕੁ ਹੋਇਆ ਵਾ, ਤੁਹਾਨੂੰ ਦਿਖੇ ਰਿਹਾ ਹੋਊਗਾ ਇਸੇ।
ਆਹ ਆਪਣੀ ਹੈਗੀ ਆ ਵੀਰੇ 17 ਦਿਨ ਦੀ ਕਣਕ। ਹਾਂਜੀ, ਆਹ ਹੈਗੀ ਆ 22 ਦਿਨਾਂ ਦੀ ਕਣਕ। ਆਹ ਜਾਨਵਰ ਆਉਂਦੇ ਨੇ ਜੰਗਲੀ ਯਾਰ, ਆਪਾਂ ਨੇ ਆਹ ਲਾਤੇ ਥੈਲੇ ਜਿਹੇ, ਬੁਰਜੀਆਂ ਜਿਹੇ ਪਾਤੇ ਸਿਸਟਮ। ਉਹ ਫਿਰ ਹੁੱਡ ਜਾ ਮਾਰਦੇ ਨੇ, ਵੱਟ ਪੱਟ ਜਾਂਦੇ ਨੇ। ਫਿਰ ਦੁਬਾਰੇ ਫੇਰ ਲਾਉਣੀ ਪੈਂਦੀ ਆ ਮਿੱਟੀ ਖਾਲ ਤੇ। ਕੱਲ੍ਹ ਖਾਲ ਗਿੱਲਾ ਕਰਿਆ ਸੀ, ਖਾਲ ਗਿੱਲਾ ਕਰਕੇ ਗਏ ਸੀ ਕੱਲ੍ਹ। ਪਾਈਪਲਾਈਨ ਪਈ ਹੋਈ ਆ ਵੀਰੇ ਆਪਣੀ, ਊਂ ਵੀ ਖਾਲ, ਪਰ ਵੈਸੇ ਗਿੱਲਾ ਕਰਿਆ ਸੀ, ਕਣਕ 'ਚ ਪਾਉਣਾ ਪੈਂਦਾ। ਕੱਲ੍ਹ ਨੂੰ ਦਿਨ 'ਚ ਦਿਖਾਵਾਂਗੇ, ਘੱਟ ਜੰਮੂਗਾ, ਜਿੰਨਾ ਚਾੜ੍ਹ ਕੇ ਪਾਣੀ ਲਾਵਾਂਗੇ ਨਾ ਕਣਕ ਦਵੇ। ਜਿੱਤੇ ਮਰਜ਼ੀ ਸਾਈਨ ਕਰਾ ਲਿਓ, ਗਰੰਟੀ ਆ। 3 ਦਿਨ ਪਹਿਲਾਂ ਤੁਸੀਂ, ਕੱਲ੍ਹ ਨੂੰ ਦੱਸੂਗਾ ਸਪਰੇਅ ਵੀ ਤੁਹਾਨੂੰ ਵੀ 3 ਦਿਨ ਪਹਿਲਾਂ ਉਹ ਸਪਰੇਅ ਕਰਿਓ, ਤੁਹਾਡੇ ਗੁੱਲੀ ਡੰਡਾ ਜਮੀ ਨਹੀਂ ਜੰਮੂਗਾ, ਗਰੰਟੀ ਆ। ਦੁਬਾਰੇ ਪੈਣ ਨਾ ਦਿਓ, ਦੁਬਾਰੇ ਨਾ ਸਪਰੇਅ ਦਵਾਈ ਲੱਗੇ ਉਹ ਕਣਕ ਤੇ। ਮਾੜੀ ਧੱਕ ਜ਼ਰੂਰ ਮਾਰਦੀ ਆ, ਪਰ ਮੈਂ 4.75 ਵਿੱਘੇ ਦੀ ਦਵਾਈ ਹੁੰਦੀ ਆ, ਮੈਂ ਕਰਦਾ ਉਹਨੂੰ 6.25, 6 ਵਿੱਘੇ ਤੇ, ਪਰ ਐਤਕੀਂ 7 ਵਿੱਘੇ ਤੇ ਕਰੂੰਗਾ। ਪਿਛਲੇ ਵਾਰੀ ਮਾਰੀ ਧੱਕ ਜ਼ਰੂਰ ਮਾਰ ਗਈ ਤੀ, ਐਤਕੀਂ ਹੋਰ ਡੋਜ਼ ਘਟਾ ਕੇ ਕਰੂੰਗਾ, ਮਤਲਬ 7 ਵਿੱਘੇ ਤੇ ਕਰ ਦਾਂਗੇ ਇੱਕ, ਫੇਰ ਧੱਕ ਨਹੀਂ ਮਾਰਦੀ ਕਣਕ ਤੇ। ਸਾਰੀ ਇੱਕ ਦਵਾਈ ਖੰਡੀ, ਬਾਥੂ, ਗੁੱਲੀ ਡੰਡਾ, ਇੱਕ ਬੇਲ ਜਿਹੀ ਹੋਰ ਹੁੰਦੀ ਆ ਭੋਲ ਵਰਗੀ, ਕੋਈ ਵੀ ਕੱਖ ਖਤਮ ਕਰ ਦਿੰਦੇ ਨਾਲ ਦੀ ਨਾਲ, ਕੋਈ ਨਹੀਂ ਹੋਣ ਦਿੰਦੀ ਕੱਖ। ਗੁੱਲੀ ਡੰਡੇ ਨੂੰ ਤਾਂ ਕਰੂ ਕਰੂ, ਸਾਰੇ ਤਰ੍ਹਾਂ ਦੇ ਕੱਖ ਵੀ ਮਾਰਦੀ ਆ। ਹਾਂ, ਹੁਣ ਤਾਂ ਵੀਰੇ ਮਾੜਾ ਜਿਹਾ ਕਵੇਲਾ ਹੋ ਗਿਆ, ਲੇਟ ਜੁੜੇ ਨੇ। ਤੇ ਆਹ ਦੇਖ ਤੁਹਾਡੇ ਸਾਹਮਣੇ ਆ, ਪਰ ਮਸ਼ੀਨ ਨਾਲ ਬੀਜੀ ਹੋਈ ਆ, ਬਿਜਾਈ ਆਪਣੀ ਮਸ਼ੀਨ ਨਾਲ ਕਰੀ ਹੋਈ ਆ, ਸੁਪਰ ਸੀਡਰ ਵਾਲੀ ਨਹੀਂ ਹੈਗੀ। ਲਾਇਕ ਤੇ ਕਮੈਂਟ ਵੀਰੇ ਚੈਨਲ ਨੂੰ ਭੇਜਿਆ ਕਰੋ ਵੀਰੇ, ਲਾਇਕ ਕਮੈਂਟ ਕਰਿਆ ਕਰੋ ਯਾਰ, ਪਤਾ ਲੱਗ ਜਾਂਦਾ ਬੰਦੇ ਨੂੰ। ਬਹੁਤ ਮਿਹਨਤ ਕਰਦਾ ਵੀਰੇ, ਆਪਣੀਆਂ ਗੁਰੂ ਘਰਾਂ ਦੀਆਂ ਵੀਡੀਓ ਪਾਉਣਾ, ਜਾ ਕੇ ਪਾਉਣਾ ਵੀਰੇ, ਕਿਸੇ ਦੀ ਚੱਕ ਕੇ ਵੀਡੀਓ ਨਹੀਂ ਪਾਉਂਦਾ ਹੈਗਾ। ਹਾਂ ਵੀਰੇ, ਚੱਕ ਕੇ ਆਪਾਂ ਕਿਸੇ ਦੀ ਵੀਡੀਓ ਨਹੀਂ ਪਾਉਂਦੇ, ਅੱਜ ਕਿੰਨਾ ਪਾਈ ਆ। ਆਪ ਜਾਂਦੇ ਆ, ਤੇਲ ਫੂਕ ਕੇ ਜਾਂਦਾ ਵੀਰੇ। ਹਾਂ, ਮਿਹਨਤ ਕਰਦੇ ਆ ਯਾਰ, ਚਾਹੇ ਵਧੀਆ ਲੱਗੇ ਚਾਹੇ ਘਟੀਆ ਲੱਗੇ, ਤੁਸੀਂ ਕਮੈਂਟ ਕਰ ਦਿਆ ਕਰੋ ਵੀਰੇ, ਉਹੋ ਜਿਹੀ ਆਪਾਂ ਪਾ ਦਿਆ ਕਰਾਂਗੇ ਬਣਾ ਕੇ, ਪਰ ਦੱਸਿਆ ਕਰੋ ਵੀਰੇ ਬਣ ਕੇ। ਗੁਰਦੁਆਰੇ ਦੀ ਪਾ ਦਿੰਦੇ ਆ, ਦੇਖਦੇ ਆ, ਹੋਰ ਵੀ ਪਾ ਦਿਆ ਕਰਾਂਗੇ ਵਿੱਚ, ਦੇਖਦਾ ਗੁਰੂ ਘਰਾਂ ਦੀ, ਪਰ ਆਪਾਂ ਕੋਸ਼ਿਸ਼ ਤਾਂ ਵਧੀਆ ਕਰਾਂਗੇ ਵੀ ਵਧੀਆ ਵਧੀਆ ਤੇ ਦਿਖਾਈਏ। ਹਾਂ ਜੀ ਵੀਰੇ।
ਤੁਸੀਂ ਵੀ ਦੇਖਿਓ, ਹਫ਼ਤਾ ਪਹਿਲਾਂ ਪਾ ਕੇ ਦੇਖਿਆ ਕਰੋ। ਜੇ ਯੂਰੀਆ ਮੂਹਰੇ ਲਾਉਣਾ ਤੁਹਾਨੇ, ਜਿਵੇਂ ਜਦੇ ਪਾਣੀ ਦੇ ਦਿੰਦੇ ਆਪਾਂ, ਉਹ ਇਕੱਠਾ ਹੋ ਜਾਂਦਾ, ਉਹ ਨਾ ਪਾਵੇ। 5 ਦਿਨਾਂ, ਚਲੋ ਘੱਟੋ ਘੱਟ 5 ਦਿਨਾਂ ਪਹਿਲਾਂ ਰੇਹ ਪਾਇਆ ਕਰੋ ਯੂਰੀਆ ਪਾਣੀ ਦੇਣ ਤੋਂ, ਫੇਰ ਦੇਖਿਓ ਕੰਮ ਕਰਦਾ ਕਿ ਨਹੀਂ ਕਰਦਾ। ਜਿਹੜਾ ਆਪਾਂ ਅੱਜ ਰੇਹ ਲਾ ਕੇ ਅੱਜੇ ਪਾਣੀ ਫੇਰ ਦੇ ਦਾਂਗੇ, ਉਹ ਨਹੀਂ ਪਾਣੀ, ਉਹ ਰੇਹ ਨਾ ਕੰਮ ਕਰੇ ਨਾ ਲੱਗੇ। ਜਿਹੜਾ ਹਫ਼ਤਾ ਪਹਿਲਾਂ ਪਾਵਾਂਗੇ, ਉਹ ਰੇਹ ਲੱਗੂਗਾ। ਹਫ਼ਤੇ ਬਾਅਦ ਪਾਣੀ ਲਾਓ, ਨਾਲੇ ਕਣਕ ਦੇਖਿਓ। ਆਪਾਂ ਨੇ ਵੀਰੇ ਕਿਸੇ ਦੇ ਮਗਰ ਨਹੀਂ, ਆਪਾਂ ਖੁਦ ਰਿਜ਼ਲਟ ਕਰੇ ਹੋਏ ਨੇ। ਹਾਂ, ਆਪਾਂ ਖੁਦ ਆਪ ਕੰਮ ਕਰਿਆ, ਆਪ ਸਪਰੇਅ ਕਰਦੇ ਆ ਵੀਰੇ। ਆਹ ਗੁੱਲੀ ਡੰਡੇ ਦੀ ਕਰਾਂਗੇ, ਪਰ ਐਤਕੀਂ ਪਿਛਲੇ ਵਾਰੀ ਮੂਹਰੇ ਕਰੀ ਤੀ ਐਤਕੀਂ ਪਾਣੀ ਤੋਂ, ਪਰ ਐਤਕੀਂ ਉੱਪਰ ਕਰਾਂਗੇ, ਐਤਕੀਂ ਕਬਾੜ ਨਹੀਂ ਹਾਲੇ ਜੰਮਿਆ। ਠੀਕ ਆ ਜੀ ਵੀਰੇ, ਕਵੇਲਾ ਹੋ ਰਿਹਾ, ਹੁਣ ਤਾਂ ਕੁਛ ਨਾ ਦਿਖ ਰਿਹਾ। ਸਤਿ ਸ੍ਰੀ ਅਕਾਲ ਵੀਰੇ, ਧੰਨਵਾਦ ਜੀ।